ਪੂਰਬ ਕਰਮ ਅੰਤਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਅਸੀਂ ਸਾਰੇ ਜਿੱਥੇ ਮਹਾਂਪੁਰਖਾਂ ਨੂੰ ਯਾਦ ਕਰ ਰਹੇ ਹਾਂ ਸਤਸੰਗਤ ਕਰਕੇ, ਉੱਥੇ ਆਪਣਾ ਵੀ ਸਾਧ ਸੰਗਤ ਜੀ ਕੋਈ ਨਾ ਕੋਈ ਕਰਮ ਬੀਜ ਰਹੇ ਆ। ਇਹ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਸਾਧ ਸੰਗਤ ਜੀ, ਇਹ ਸੰਸਾਰ ਆਉਣ ਜਾਣ ਦੀ ਨਿਆਈ ਹੈ। ਸਰੀਰ ਕਰਕੇ ਸਾਰਿਆਂ ਨੇ ਜਾਣਾ, ਸਾਧ ਸੰਗਤ ਜੀ, ਰਹਿਣਾ ਇੱਥੇ ਕਿਸੇ ਨੇ ਨਹੀਂ ਹੈ। ਪਰ ਜਿਨ੍ਹਾਂ ਦੀ ਯਾਦ ਵਿੱਚ ਜੁੜੇ ਬੈਠੇ ਹੋ, ਉਹਨਾਂ ਤੋਂ ਕੁਝ ਨਾ ਕੁਝ ਸੇਧ ਲੈ ਕੇ ਅਸੀਂ ਜਾਣਾ ਹੀ ਹੈ ਵੀ ਸਰੀਰ ਕਰਕੇ ਤਾਂ ਉਹ ਵੀ ਗਏ ਨੇ। ਮਹਾਰਾਜ ਦੇ ਬਚਨ ਨੇ, ਪਾਤਸ਼ਾਹ ਜੀ ਇਸ ਗੱਲ ਤੇ ਮੋਹਰ ਲਾ ਕੇ ਕਹਿੰਦੇ ਨੇ ਕਿ ਬਈ ਸਰੀਰ ਕਰਕੇ ਤਾਂ ਉਹ ਵੀ ਜਾਂਦੇ ਨੇ, ਪਰ ਉਹਨਾਂ ਵਿੱਚ ਤੇ ਆਮ ਦੁਨਿਆਵੀ ਬੰਦਿਆਂ ਵਿੱਚ ਫਰਕ ਕੀ ਹੈ? ਪਾਤਸ਼ਾਹ ਕਹਿੰਦੇ, ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ, ਆਵੇ ਨਾ ਜਾਹੇ ਨਾ ਕਬਹੂ ਮਰਤੇ, ਪਾਰ ਬ੍ਰਹਮ ਸੰਘਾਰੀ ਰੇ। ਕਹਿਣ ਲੱਗੇ ਸੰਸਾਰ ਦੇ ਉੱਤੋਂ ਦੁਨੀਆ ਦੇ ਲੋਕ ਜਾਂਦੇ ਨੇ, ਉਹ ਆਪਣਾ ਚੁਰਾਸੀ ਦਾ ਗੇੜਾ ਕੱਢਣ ਵਾਸਤੇ ਫਿਰ ਤਿਆਰ ਹੋ ਜਾਂਦੇ ਨੇ। ਚੁਰਾਸੀ ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ, ਆਏ ਜਾਏ ਦੁੱਖ ਪਾਈ। ਇਹ ਸੰਸਾਰ ਦੇ ਉੱਤੇ ਆਉਂਦੇ ਨੇ ਉਹ ਸਾਧ ਸੰਗਤ ਜੀ ਤੇ ਆਪਣਾ ਬਾਰੀ ਨਾਲ ਜੰਮੇ ਮਰੇ, ਜੀਵ ਜੀਵ ਮੂਏ ਮੂਏ ਜੀਵੇ ਦੇ ਰਾਹੀਂ ਸਾਧ ਸੰਗਤ ਜੀ ਸੰਸਾਰ ਤੋਂ ਜਾਂਦੇ ਨੇ। ਪਰ ਰੱਬ ਦੇ ਸੰਤ ਉਹ ਆਵੇ ਨਾ ਜਾਹੇ ਨਾ ਕਬਹੂ ਮਰਤੇ, ਪਾਰ ਬ੍ਰਹਮ ਸੰਘਾਰੀ ਰੇ। ਉਹ ਸੰਸਾਰ ਤੇ ਆਉਂਦੇ ਨੇ, ਸਾਧ ਸੰਗਤ ਜੀ, ਆਪ ਜਪੈ ਅਵਰਾ ਨਾਮ ਜਪਾਵੈ, ਹਰ ਦਰਗਾਹ ਪਤ ਸਿਉ ਜਾਇਂਦਾ। ਉਹ ਪ੍ਰਮਾਤਮਾ ਦੀ ਬੰਦਗੀ ਕਰਕੇ ਸਾਡੇ ਵਰਗੇ ਲੱਖਾਂ ਜੀਵਾਂ ਦਾ ਭਲਾ ਕਰਕੇ ਆਪਣੀ ਪਤ ਸੇਤੀ ਕਰ ਜਾਹੇ, ਆਪਣੀ ਇੱਜ਼ਤ ਆਬਰੂ ਰਾਹੀਂ ਸਾਧ ਸੰਗਤ ਜੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦੇ ਨੇ, ਜਨਮ ਮਰਨ ਦੇ ਵਿੱਚ ਨਹੀਂ ਆਉਂਦੇ। ਆਖੋ ਸਤਨਾਮ।